ਲੈ ਤੂੰ ਕਿੱਥੇ ਗਿਆ ਸੀ ਇੰਨੇ ਚਿਰ ਦਾ? ਮੈਂ ਤੈਨੂੰ ਲੱਭਣ ਡਈ ਸੀਗੀ।
ਉਹ ਮੈਂ ਤਾਂ ਇੱਥੇ ਸੀਗਾ।
ਹਾਂ।
ਉਹ ਵੀਰ ਤੇ ਪਾਪਾ ਆ ਗਏ ਮਿਲਣ ਮੈਨੂੰ ਅੰਦਰ ਉੱਥੇ।
ਅੱਛਾ।
ਆਹੋ। ਤੇ ਮੰਮੀ ਮੈਨੂੰ ਤੇ ਕੋਈ ਗੱਲ ਏਡੀ ਲੱਗੀ ਨਹੀਂ ਹੈਗੀ ਜਿੱਦਾਂ ਤੁਸੀਂ ਦੱਸਦੇ ਜੇ ਵੀ ਆਹ ਕੁਝ ਹੋਇਆ ਮੇਰੇ ਨਾਲ।
ਕੀ ਆਂਦਾ ਸੀ ਵੀਰ?
ਉਹ ਤੇ ਮੈਨੂੰ ਬੜਾ ਵਧੀਆ ਮਿਲੇ ਆ ਕੇ, ਸਗੋਂ ਮੈਂ ਔਖਾ ਰਿਹਾ ਵਾਂ ਪਰ ਉਹ ਤੇ ਮੇਰੇ ਨਾਲ ਬੜਾ ਵਧੀਆ ਰਹੇ ਆ।
ਨਾ ਤੇਰੇ ਨਾਲ ਤਾਂ ਨਾ ਵਧੀਆ ਹੀ ਰਹਿਣਾ ਵਾ। ਤੈਨੂੰ ਤਾਂ ਮੈਂ ਅੱਗੇ ਕਹਿੰਦੀ ਸੀਗੀ ਕਿ ਤੂੰ ਵੀ ਆਪਣੇ ਪਿਓ ਵਾਂਗੂ ਮੇਰੇ ਗੱਲਾਂ ਤੇ ਯਕੀਨ ਨਹੀਂ ਕਰਨਾ, ਤੇ ਤੂੰ ਆਪਣੀ ਅੱਖੀ ਵੇਖੀ ਤੇ ਅੱਖੀ ਵੇਖ ਕੇ ਤੇ ਫਿਰ ਗੱਲ ਕਰੀ ਮੇਰੇ ਨਾਲ। ਉਹੀ ਗੱਲ ਹੋ ਗਈ ਆ ਨਾ ਵੀ ਤੂੰ ਵੇਖ ਲਾ, ਫੇਰ ਉਹਨਾਂ ਦੀ ਡੈ ਪਿਆ ਗੱਲ ਕਰਨ ਵੀ ਉਹ ਚੰਗੇ ਆ ਤੇ ਮਾਂ ਹੀ ਮਾੜੀ ਹੋ ਗਈ ਆ।
ਉਹ ਚੰਗੇ ਨਹੀਂ ਆਖੇ ਮੈਂ, ਉਦਾਂ ਮੈਂ ਤੇ ਕਹਿਣ ਡਿਆ ਵਾਂ ਵੀ ਇਦਾਂ ਦੀ ਕੋਈ ਗੱਲ ਲੱਗੀ ਨਹੀਂ ਮੈਨੂੰ।
ਤੇ ਤੈਨੂੰ ਕਿੱਥੋਂ ਲੱਗਣੀ ਆ? ਤੇਰੇ ਸਾਹਮਣੇ ਤਾਂ ਉਹਨਾਂ ਮਖੌਟੇ ਪਾ ਲਏ ਹੋਣੇ ਆ। ਉਹਨਾਂ ਤੈਨੂੰ ਲੱਗਣ ਦੇਣਾ ਵੀ ਕੋਈ ਗੱਲ ਹੈਗੀ ਆ? ਆ ਮੇਰੀ ਸੱਟ ਦਾ ਕੋਈ ਨਾਂ ਭੋਗ ਪਾਇਆ ਹੋਣਾ ਉਹਨਾਂ ਤੇਰੇ ਲਾਗੇ, ਕੋਈ ਨਾਂ ਲਿਆ ਉਹਨਾਂ ਨਾਲ ਅੱਡ ਬਾਹਰ ਹੋ ਜਾਂਦਾ। ਉਹਨਾਂ ਨੂੰ ਕੀ ਲੋੜ ਵਾ? ਉਹ ਤਾਂ ਸੌਖੇ ਹੋ ਗਏ ਉਦੋਂ ਦੇ ਸਾਰੇ ਹੀ। ਔਖੀ ਤੇ ਮੈਂ ਵਾਂ। ਤੇ ਜੇ ਮੈਂ ਤੇਰੇ ਨਾਲ ਗੱਲਬਾਤ ਕਰਦੀ ਆ ਕੋਈ ਤੇ ਉਹ ਵੀ ਉਹਨਾਂ ਨੂੰ ਚੁੱਭਦੀ ਹੋਣੀ ਆ, ਤੇ ਤੇਰੇ ਤੇ ਆ ਕੇ ਫੇਰ ਡਏ ਪਾਉਣ ਪੜਦੇ ਵੀ ਹਾਂ ਇਹ ਗੱਲ ਏਦਾਂ ਤੇ ਓਦਾਂ ਵਾ, ਤੇ ਤੂੰ ਵੀ ਫੇਰ ਉਹਨਾਂ ਵੱਲ ਦਾ ਹੋ ਗਿਆ। ਮੈਨੂੰ ਤਾਂ ਅੱਗੇ ਲੱਗਦਾ ਸੀਗਾ ਤੂੰ ਵੀ ਉਹ ਪਿਓ ਦਾ ਪੁੱਤ ਵਾ।
ਉਹ ਮੰਮੀ ਮੈਂ ਉਹਨਾਂ ਵੱਲ ਦਾ ਨਿਗਾ ਹੋਇਆ, ਜੋ ਮੈਂ ਗੱਲਾਂ ਬਾਤਾਂ ਸੁਣੀਆਂ ਵਾ, ਜੋ ਮੈਨੂੰ ਲੱਗਾ ਤੁਹਾਨੂੰ ਮੈਂ ਆ ਕੇ ਦੱਸਤਾ ਵਾ। ਠੀਕ ਆ, ਹੈ ਮੈਂ ਤੁਹਾਡੇ ਵੱਲ ਹੀ ਆ, ਜੋ ਤੁਸੀਂ ਕਹੋਗੇ ਉਹੀ ਕਰੂੰਗਾ ਮੈਂ।
ਵੇ ਮੇਰੇ ਵੱਲ ਕੀ ਆ ਤੂੰ? ਨਾ ਮੇਰੇ ਵੱਲ ਉਹ ਹੈ ਤੇ ਨਾ ਹੀ ਮੇਰੇ ਵੱਲ ਤੂੰ ਹੋਣਾ ਜਿਹੜੇ ਤੂੰ ਗੱਲਾਂ ਕਰਨ ਡਿਆ ਵਾ। ਇਹ ਵੀਰ ਦੀਆਂ ਗੱਲਾਂ ਮੈਨੂੰ ਮਾੜੀਆਂ ਨਹੀਂ ਲੱਗੀਆਂ। ਜੇ ਤੈਨੂੰ ਨੀ ਮਾੜੀਆਂ ਲੱਗੀਆਂ ਤੇ ਮਾਂ ਦੀਆਂ ਤਾਂ ਮਾੜੀਆਂ ਲੱਗੀ ਗਈਆਂ ਹੋਣੀਆਂ ਵਾ। ਮਾਂ ਤੈਨੂੰ ਚੱਕਣਾ ਨੀ ਦਿੰਦੀ ਆ, ਆਪਣੇ ਮਨੋਂ ਗੱਲਾਂ ਬਣਾ ਬਣਾ ਕਰਦੀ ਰਹਿੰਦੀ ਤੇਰੇ ਨਾਲ।
ਉਹ ਚੱਲ ਮੰਮੀ, ਜੋ ਪਿੱਛੇ ਹੋ ਗਿਆ ਵਾ ਨਾ, ਉਹ ਤੇ ਮਿੱਟੀ ਪਾ, ਅੱਗੇ ਮੈਂ ਆ ਗਿਆ ਵਾ ਨਾ, ਕੁਛ ਨਹੀਂ ਹੁੰਦਾ ਇੱਥੇ, ਠੀਕ ਆ ਨਾ?
ਵੇਖਿਆ, ਹੋ ਗਈ ਨਾ ਉਹ ਗੱਲ। ਮਿੱਟੀ ਏਦਾਂ ਨਹੀਂ ਪੈਂਦੀ, ਜਿਹਦੇ ਸਿਰ ਤੇ ਝੱਲੀਆਂ ਹੁਣ ਪਤਾ ਉਹਨੂੰ ਹੁੰਦਾ ਵਾ। ਤੁਸੀਂ ਤੇ ਬੜੇ ਪੋਲੇ ਜਿਹੇ ਮੂੰਹ ਨਾਲ ਕਹਿਤਾ ਮਿੱਟੀ ਪਾ।
ਤੇ ਫਿਰ ਇਦਾਂ ਵਾ ਵੀ ਸਾਰੇ ਜਣੇ ਮੂੰਹ ਤੇ ਕਰਕੇ ਫਿਰ ਗੱਲਾਂ ਹੋਣੀਆਂ ਜੇ।
ਮੈਂ ਤੇ ਤੈਨੂੰ ਕਹਿੰਨੀ ਆ ਕਿ ਤੂੰ ਮੇਰੇ ਤੇ ਵੀ ਯਕੀਨ ਨਾ ਕਰ, ਪਰ ਸ਼ਾਂਤ ਰਹਿ 4-5 ਦਿਨ, ਆਪੇ ਦੇਖ ਪੈਣਾ ਤੈਨੂੰ ਸਭ ਕੁਛ ਹੀ। ਆਪੇ ਪਤਾ ਲੱਗ ਜੂਗਾ।
ਓਏ ਆਪ ਵੇਖਾਂ ਤੇ ਬੜੇ ਚੰਗੇ ਲੱਗਣ ਡੇ ਆ ਮੈਨੂੰ ਤੇ, ਮੈਨੂੰ ਤਾਂ ਕੋਈ ਗੱਲ ਲੱਗਣ ਡਈ ਨਹੀਂ ਇਹੋ ਜਿਹੀ ਹੈਗੀ।
ਤੇ ਕਿੰਨਾ ਕੁ ਚਿਰ ਚੰਗੇ ਬਣੇ ਬਹਿਣਗੇ?
ਉਹ ਨਾਲੇ ਮੰਮੀ ਆਪਣੇ ਜੀ ਆ ਸਾਰੇ, ਫਿਰ ਕੀ ਹੋ ਗਿਆ ਵਾ?
ਆਹੋ, ਹੈ ਤੇ ਆਪਣੇ ਹੀ ਆ, ਕੋਈ ਗੱਲ ਨਹੀਂ ਆ, ਲੱਗ ਜੂ ਪਤਾ ਤੈਨੂੰ। ਥੋੜੇ ਦਿਨ ਠਹਿਰ ਜਾ, ਅਜੇ ਆਇਆ ਹੀ ਆ ਨਾ, ਅਜੇ ਬਥੇਰੇ ਪੋਪਲੇ ਹੋਣੇ ਤੇਰੇ ਨਾਲ, ਕੋਈ ਗੱਲ ਨਹੀਂ।
ਉਹ ਚੱਲ ਮੰਮੀ, 4 ਦਿਨ ਦੀ ਗੱਲ ਆ, ਹਫਤਾ ਵੇਖ ਲੈਨੇ ਆ ਵੀ ਕੀ ਕਰਦੇ ਆ ਤੇ ਕੀ ਨਹੀਂ, ਠੀਕ ਆ?
ਆਪੇ ਤੇਰੀ ਅੱਖਾਂ ਸਾਹਮਣੇ ਆਣਾ ਸਭ ਕੁਛ।
ਨਾ।
ਮੈਨੂੰ ਗੱਲ ਕਰਨ ਦੀ ਲੋੜ ਹੀ ਨਹੀਂ ਕੋਈ ਬਹੁਤੀ।
ਲੈ ਬਈ, ਇਹ ਮੁੰਡੇ ਨੂੰ ਲੈ ਕੇ ਫਿਰ ਬੈਠੀ ਆ। ਇਹ ਕੋਈ ਨਾ ਕੋਈ ਨਾ ਪੁੱਠੀ ਗੱਲ ਕਰਦੀ ਹੋਣੀ ਉਹਦੇ ਨਾਲ। ਉਹ ਅਜੇ ਕੱਲ ਆਇਆ ਵਾ ਤੇ ਇਹਦੇ ਆਉਂਦੇ ਦਾ ਕੰਨ ਲੈ ਵੀ ਭਰਨਾ। ਮੈਨੂੰ ਲੱਗਦਾ ਇਹਨੂੰ ਕਿਤੇ ਨਾ ਡਾਕਟਰ ਦੀ ਲੋੜ ਆ ਚੰਗੇ ਦੀ। ਇਹਦਾ ਦਿਮਾਗ ਖਰਾਬ ਹੋ ਗਿਆ ਵਾ, ਇਹਦਾ ਨਾ ਇਲਾਜ ਕਰਾਉਣ ਵਾਲਾ ਹੋਇਆ ਜਾਪਦਾ। ਪਤਾ ਨਹੀਂ ਕੀ ਅਪਲੇ ਟਪਲੇ ਮਾਰਦੀ ਰਹਿੰਦੀ ਐ ਇਹ। ਪਹਿਲਾਂ ਤਾਂ ਮੈਨੂੰ ਲੱਗਦਾ ਸੀ ਕਿ ਉਦਾਂ ਹੀ ਕਰਦੀ ਆ, ਪਰ ਇਹਦੇ ਆਪਦੀ ਵੱਸ ਦੀ ਗੱਲ ਹੈ ਨਹੀਂ ਗੀ।
ਚਲੋ।
ਉਹ ਚੱਲ ਮੰਮੀ ਚੁੱਪ ਕਰ, ਉਹ ਡੈਡੀ ਚੱਲਾ ਕਿਤੇ, ਮੈਂ ਵੇਖਾਂ ਕੀ ਕਰਨ ਲੱਗੇ ਆ।
ਜਾਂਦਾ ਰਹੇ ਡੈਡੀ, ਮੈਂ ਡੈਡੀ ਕੋ ਕੀ ਲੈਣਾ ਵਾ?
ਆਹ ਤੇ ਮੈਂ ਨਾ ਹੁਣ ਹਫ਼ਤਾ ਕੁ ਖਲੋ ਕੇ ਫਿਰ ਵੇਖਣਾ ਕੀ ਕਰਨਾ ਕੀ ਨਹੀਂ, ਠੀਕ ਆ? ਤੇ ਤੁਸੀਂ ਕੋਈ ਮਾੜੀ ਗੱਲ ਨਾ ਕਰਿਓ ਉਦੋਂ ਤੱਕ।
ਵੇ ਮੈਂ ਤੂੰ ਜਦੋਂ ਦਾ ਆਇਆ ਮੈਨੂੰ ਬੋਲਦੀ ਨੀ ਵੇਖਿਆ ਹੀ। ਮੈਂ ਤਾਂ ਇਦਾਂ ਹੀ ਆਪਣਾ ਟਾਈਮ ਪਾਸ ਕਰਦੀ ਆ, ਕਦੀ ਬਾਹਰ ਬਹਿ ਜਾਂਦੀ ਆ, ਕਦੀ ਅੰਦਰ, ਜਾਂ ਆਪਣਾ ਕੰਮ ਧੰਦਾ ਕਰ ਲੈਂਦੀ ਆ।
ਉਹ ਤਾਂ ਹੋਈ ਮੈਂ ਆਇਆ ਵਾਂ, ਠੀਕ ਆ ਨਾ?
ਹਾਂ।
ਐਡੀ ਘਬਰਾਉਣ ਵਾਲੀ ਗੱਲ ਨਹੀਂ ਹੈ ਕੋਈ।
ਤੂੰ ਹੁਣ ਕਿੱਥੇ ਚੱਲਿਆ ਵਾ?
ਉਹ ਮੈਂ ਇੱਥੇ ਹੀ ਆ।
ਐਵੇਂ ਨਾ ਬਹੁਤਾ ਹੁਣ ਫਿਰੀ ਜਾ ਆ ਗਿਆ ਵਾ ਤੇ।
ਉਹ ਨਹੀਂ ਨਹੀਂ, ਕੋਈ ਨਹੀਂ, ਇੱਥੇ ਹੀ ਆ ਮੈਂ।
ਆਹ, ਘਰੇ ਰਹੀ, ਜਾਈ ਨਾ ਕਿਤੇ ਵੀ।
ਆ।
ਤੂੰ ਵੀ ਨਿਕਲ ਜਾ। ਆਹ ਵੇਖ ਕਿੱਧਰ ਨੂੰ ਪੱਗ ਬੰਨ ਕੇ ਤੁਰ ਪਿਆ ਵਾ। ਇਹ ਵੀ ਹਰੇ ਕਿੱਧਰ ਨੂੰ ਚੱਲਿਆ, ਰੈ ਵੱਗਾ ਹੋਈਆਂ ਵਾ। ਨਾ ਹੁਣ ਕੋਈ ਪੁੱਛਣ ਵਾਲਾ, ਨਾ ਕੋਈ ਰੋਕਣ ਵਾਲਾ ਵਾ। ਬੰਨੀ ਪੱਗ ਤੇ ਤੁਰ ਪਏ ਐ ਨੂੰ, ਫੜੀ ਸਕੂਟਰੀ ਤੁਰ ਪਏ ਆਉਣ ਨੂੰ, ਬਸ ਕੋਈ ਲੋੜ ਹੀ ਨਹੀਂ ਆ। ਚੱਲ ਮਨਾ, ਮੈਨੂੰ ਕੀ, ਮੈਂ ਕੋ ਆਪਣਾ ਖੂਨ ਸਾਣ ਡਈ ਆ। ਜੋ ਕਰਦੇ ਕਰਦੇ ਰਹਿਣ, ਤੇਲ ਫੂਕਦੇ ਆਪਣੇ ਪੱਲਿਓਂ ਫੂਕਣ ਡਿਆ, ਮੈਨੂੰ ਕੀ, ਮੈਂ ਤਾਂ ਆਪਣੇ ਹਿੱਸੇ ਠੇਕੇ ਨਾਲ ਮਤਲਬ ਰੱਖਣਾ ਵਾ। ਕਰਦੇ ਰਹਿਣ ਜੋ ਕਰ। ਨੀ ਗੱਲ ਸੁਣ ਮੇਰੀ, ਕਿੱਡਾ ਤੋਰੀ ਨੂੰ ਹੱਥ ਪਾਉਣ ਡਈ ਆ, ਹੈਂ? ਇਹ ਤੂੰ ਲਾਈਆਂ ਵਾ?
ਮੰਮੀ, ਡੈਡੀ ਨੇ ਤੇ ਲਾਈਆਂ ਹੀ ਆ ਨਾ।
ਡੈਡੀ ਨੇ ਲਾਈਆਂ ਵਾ? ਹਾਂ, ਡੈਡੀ ਦੀਆਂ ਗੱਲਾਂ ਨਾ ਕਰਿਆ ਕਰ ਮੇਰੇ ਲਾਗੇ।
ਤੇ ਮੰਮੀ, ਲੱਗੀਆਂ ਤੇ ਘਰ 'ਚ ਹੀ ਆ ਨਾ।
ਨੀ ਘਰ ਚ ਲੱਗੀਆਂ ਵਾ ਤੇ ਕਦੀ ਪਾਣੀ ਦੀ ਬਾਲਟੀ ਪਾਈ ਇਹਨਾਂ ਨੂੰ? ਹੈਂ?
ਤੇ ਤੁਸੀਂ ਪਾਈ ਮੰਮੀ ਕਦੀ?
ਆਹੋ, ਮੈਂ ਹੀ ਪਾਈ ਆ ਤੇ ਜਿਹੜੇ ਵੇਲਾਂ ਹੋਈਆਂ ਵਾ। ਹੋਰ ਬਾਹਰੋਂ ਨਹੀਂ ਆਉਂਦੇ ਰੇ ਪਾਣੀ ਪਾਉਣ।
ਉਹ ਜਾਓ ਮੰਮੀ, ਤੁਸੀਂ ਤੇ ਹਰ ਗੱਲ 'ਚ ਆ ਜਾਂਦੇ ਜੇ, ਬਸ ਲੜਨ ਹੀ ਆਉਂਦੇ ਜੇ।
ਨਹੀਂ ਆਉਣਾ ਨਹੀਂ ਆ, ਤੈਨੂੰ ਮੈਂ ਬਸ ਚੀਜ਼ਾਂ ਤੋੜਨ ਦਵਾਂ ਲੱਗੀਆਂ ਲਗਾਈਆਂ, ਹੈਂ?
ਤੇ ਮੰਮੀ, ਜਦੋਂ ਘਰ 'ਚ ਲੱਗੀਆਂ ਫਿਰ ਤੇ ਤੋੜਨੀਆਂ ਹੀ ਆ।
ਨੀ ਘਰ ਚ ਤੇ ਮੈਂ ਵੀ ਹੈਗੀ ਆ, ਹੈਂ? ਉਹ ਮੇਰੇ ਹੱਥ ਦੀਆਂ ਲੱਗੀਆਂ ਵਾ।
ਤੇ ਹੁਣ ਅਸੀਂ ਘਰ 'ਚੋਂ ਬਾਹਰ ਚੱਲ ਜਾਈਏ ਫਿਰ?
ਚੱਲ ਜਾਓ, ਜਾਓ, ਕਰਤੂਤ ਹੈ ਨਹੀਂ ਕੋਈ ਵੀ।
ਮੈਂ ਤੇ ਮੰਮੀ ਤੋੜਨੀ ਆ।
ਤੂੰ ਤੋੜ ਲਾ ਹੱਥ, ਚਪੇੜ ਮਾਰ ਰੱਖ ਕੇ ਪਿੱਛੇ ਹੋ ਜਾ।
ਮੰਮੀ, ਹਾਂ ਜਿਹੜਾ ਥੋੜਾ ਨਾ ਹਿਸਾਬ ਨਾਲ ਬੋਲੋ।
ਹਿਸਾਬ ਨਾਲ ਬੋਲੋ, ਤੂੰ ਹਿਸਾਬ ਨਾਲ ਬੋਲਣ ਦਿੰਨੀ ਆ, ਹੈਂ? ਚੱਲ ਇੱਥੋਂ ਜਾ, ਜਾ ਨਿਕਲ ਜਾ ਇੱਥੋਂ। ਹਿਸਾਬ ਨਾਲ ਬੋਲੋ, ਆਈ ਗਾਂਹ ਨੂੰ। ਸ਼ਰਮ ਹੀ ਨਹੀਂ ਆਉਂਦੀ ਕਿਤੇ ਮਾਸਾ ਕਿਤੇ ਜ਼ਬਾਨ ਲਾਉਣ ਦੀ ਆ। ਇਹਨੂੰ ਤੇ ਨਾ ਲਿਹਾਜ਼ ਨਹੀਂ ਰਹਿ ਗਿਆ ਮਾਸਾ ਕਿ ਮੇਰੀ ਕਿਹੜੀ ਸੱਸ ਮਾਂ ਵਾ। ਨਾ, ਇੱਕ ਤੇ ਮੇਰੇ ਆਪਣੇ ਘਰ ਦੇ ਨੀ ਚੰਗੇ ਜਿਨ੍ਹਾਂ ਨੇ ਇਹਦੇ ਵਾਗਾਂ ਖੋਲੀਆਂ ਵਾ। ਜੇ ਕਿਤੇ ਚੰਗੇ ਹੋਣ ਨਾ ਤੇ ਇਹਦੀ ਜ਼ਬਾਨ ਨੂੰ ਲਗਾਮ ਆਈ ਹੁੰਦੀ, ਪਰ ਨਾ, ਉਹਨਾਂ ਤੇ ਵੇਖ ਕੇ ਖੁਸ਼ ਹੋਣਾ ਵਾ ਵੀ ਚੰਗਾ ਹੋਇਆ ਜੋ ਹੋਣ ਡਿਆ ਵਾ। ਤੋਰੀਆਂ ਤੋੜਨ ਆਈ ਆ, ਗਾਂਹ ਜਰਾ ਤੈਨੂੰ ਮੈਂ ਤੜਾਵਾਂ ਤੋਰੀਆਂ।
ਕੀ ਹੋ ਗਿਆ ਵਾ?
ਵੇ ਹੋਣਾ ਕੀ ਆ, ਆ ਸਬਜ਼ੀ ਲਾਈ ਮੈਂ, ਕਈ ਦਿਨ ਹੋ ਗਏ ਮੈਨੂੰ ਵੇਂਦੀ ਨੂੰ, ਮਸਾਂ ਹੀ ਕਿਤੇ ਲੱਗਣ ਲੱਗੀਆਂ ਵਾ। ਆ ਕਿੱਡੀਆਂ ਸੋਹਣੀਆਂ ਤੋਰੀਆਂ ਲੱਗੀਆਂ ਵੇਖ।
ਉਹ ਮੰਮੀ, ਤੂੰ ਨਾ ਸੱਚੀ ਗੱਲ ਹੀ ਆਂਦੀ ਸੀਗੀ, ਭਾਬੀ ਤੇਰੇ ਅੱਗੇ ਬੋਲਣ ਨਹੀਂ, ਵੇਖ ਲਿਆ ਵਾ।
ਵੇਖ ਲਿਆ ਨਾ?
ਆਹੋ।
ਆ ਮੈਂ ਸਿਰਫ ਇੰਨੀ ਗੱਲ ਕਹੀ ਆ ਵੀ ਤੋਰੀਆਂ ਨੇ ਮੈਂ ਵੀ ਸਬਜ਼ੀ ਬਣਾਉਣੀ, ਮੈਨੂੰ ਤਿੰਨ ਦਿਨ ਹੋ ਗਏ ਵੇਂਦੀ ਨੂੰ, ਤੇ ਵੇਖ ਲਾ ਕਿੱਦਾਂ ਬੋਲ ਕੇ ਗਈ ਆ।
ਉਹ ਬੜੀ ਮਾੜੀ ਗੱਲ ਵਾ ਤੇ।
ਤੈਨੂੰ ਮੈਂ ਇਹੋ ਗੱਲ ਕਹਿਨੀ ਆ ਨਾ ਕਿ ਪੁੱਤ ਆਪਣੀ ਅੱਖਾਂ ਖੋਲ ਕੇ ਰੱਖ ਤੇ ਵੇਖ ਕੀ ਹੁੰਦਾ ਤੇਰੀ ਮਾਂ ਨਾਲ।
ਉਹ ਮੈਂ ਵੇਖ ਲਿਆ ਵਾ ਹੁਣ, ਠੀਕ ਆ, ਤੇ ਕੋਈ ਗੱਲ ਨੀ ਗੀ, ਜਦੋਂ ਗੱਲ ਹੋਊਗੀ ਨਾ ਤੇ ਮੈਂ ਤੇਰੇ ਵੱਲੋਂ ਬੋਲੂ, ਮੈਂ ਸਾਰੀ ਗੱਲ ਵੇਖ ਲਈ ਭਾਵੇਂ।
ਇਹੋ ਕੁ ਹੁੰਦਾ ਰਿਹਾ ਮੇਰੇ ਨਾਲ।
ਚੱਲ ਮੰਮੀ, ਹੁਣ ਤੂੰ ਮਨ ਨਾ ਹੌਲਾ ਕਰ ਆਪਣਾ, ਕੋਈ ਗੱਲ ਨੀ। ਇਸੇ ਕਰਕੇ ਮੈਂ ਆਇਆ ਵਾਂ।
ਮਨ ਕਾਹਦਾ ਹੌਲਾ ਕਰਨਾ ਵਾ? ਮਨ ਤੇ ਮੇਰਾ ਤਾਂ ਹੌਲਾ ਹੋਇਆ ਤੇ ਪਹਿਲਾਂ ਤਾਂ ਤੂੰ ਵੀ ਉਹਦੇ ਚੁੱਕਣਾ ਚਾ ਚੱਲਿਆ ਸੀਗਾ, ਤੇ ਜੇ ਤੂੰ ਵੀ ਉਹਨਾਂ ਵੱਲ ਹੋ ਜਾਂਦਾ ਤੇ ਮੇਰਾ ਕੌਣ ਇੱਥੇ?
ਕੋਈ ਗੱਲ ਨੀ। ਉਹ ਮੈਂ ਨੀ ਕਹਿੰਦਾ ਚੁੱਕਣਾ ਜਿੱਡੀ ਛੇਤੀ ਕਿਤੇ ਵੀ, ਟੈਨਸ਼ਨ ਨਾ ਲਓ ਤੁਸੀਂ।
ਆ ਹੁਣ ਵੇਖ ਲੈ ਰੱਖੀ।
ਉਹ ਮੈਂ ਸਭ ਕੁਝ ਵੇਖ ਲਿਆ ਵਾ।
ਅਜੇ ਤੇ ਪੁੱਤ ਇਹ ਥੋੜਾ ਜਿਹਾ ਹੀ ਕੰਮ ਆ, ਅਜੇ ਤੂੰ ਵੇਖਿਆ ਨੀ ਵੀ ਕੀ ਕੁਛ ਕਰਦੀ ਉਹ ਮੇਰੇ ਨਾਲ, ਅਜੇ ਤੂੰ ਵੇਖਿਆ ਹੀ ਕੱਖ ਨਹੀਂ ਆ।
ਉਹ ਚੱਲ ਮੰਮੀ, ਕੋਈ ਗੱਲ ਨੀ, ਹੁਣ ਮੈਂ ਵੇਖ ਲਿਆ ਵਾ ਨਾ, ਹੁਣ ਉਹ ਸਭ ਕੁਝ ਆਪਣੀ ਅੱਖੀਂ ਵੇਖ ਲਿਆ ਵਾ।
ਚੱਲ ਮੇਰਾ ਪੁੱਤ, ਗਰਮੀ ਬੜੀ ਆ, ਚੱਲ ਅੰਦਰ ਚੱਲੀਏ।
ਆਹ ਕੋਈ ਗੱਲ ਨੀ, ਆ ਜਾਓ ਚੱਲੀਏ ਅੰਦਰ, ਆ ਜਾਓ ਚਲੋ।
ਚੱਲ ਚੱਲ ਤੂੰ ਚੱਲ ਮੈਂ ਆਈ।
ਆਹ ਬਣੀ ਗੱਲ ਹੁਣ, ਚੰਗਾ ਹੋਇਆ ਵੇਖ ਲਿਆ ਇਹਨੇ, ਹੁਣ ਆਊ ਮਜ਼ਾ। ਏਦਾਂ ਹੀ ਪੁੱਤ ਵੇਖੀ ਜਾ ਤੂੰ ਬਸ, ਜੋ ਇਹ ਕਰਦੇ ਆ ਨਾ ਤੇਰੇ ਅੱਗੇ ਅੱਗੇ ਸਭ ਕੁਛ ਆਈ ਜਾਣਾ ਵਾ। ਹੁਣ ਵੇਖੀ ਸਹੀ ਹਾਂ ਸਨੀ ਸਿਆਂ, ਤੇਰੇ ਮੈਂ ਜੁੰਡੇ ਨਾ ਪਟਾਏ ਇਹਦੇ ਕੋਲ ਤੇ ਆਖੀ ਹਾਂ, ਨਾਲੇ ਤੈਨੂੰ ਪਤਾ ਲੱਗੂਗਾ ਜਿਹੜਾ ਵੱਡਾ ਵੱਡਾ ਹੁਣ ਦਾਅਵੇ ਕਰਦਾ ਵਾ ਨਾ, ਨਿੱਕੇ ਕੋ ਛਿੱਤਰ ਖਾਏਗਾ ਹੁਣ ਤੂੰ। ਤੇ ਨਾਲੇ ਤੇਰਾ ਪਿਓ ਵਾ ਨਾ, ਹੈ ਤੇ ਉਹ ਵੀ ਇਦਾਂ ਦਾ ਹੀ ਆ, ਤੇ ਪਰ ਕੀ ਕਰਾਂ, ਹੈ ਪਿਓ ਵਾ। ਚੱਲ ਮਨਾ, ਜਾ ਕੇ ਚਾਹ ਪਾਣੀ ਬਣਾ ਕੇ ਦਵਾਂ ਤੇ ਹੋਰ ਇੱਕ ਦੋ ਲੁੱਤੀ ਲਾਵਾਂ ਇਹਨੂੰ।
ਲੈ ਬਈ, ਤੋਰੀਆਂ ਬੜੀਆਂ ਲੱਗੀਆਂ ਵਾ। ਦਲਜੀਤ ਨੂੰ ਕਹਿੰਦਾ ਵੀ ਇਹ ਬਣਾ ਤੋਰੀਆਂ ਤੋਂ। ਆਹ ਦੇ ਨਾ ਭੁੰਡੀਆਂ ਰਸ ਚੂਸੀ ਜਾਣ ਡੀਆਂ। ਚੱਲ ਬਥੇਰੀਆਂ ਲੱਗੀਆਂ। ਇਹ ਕੁੜੀ ਨੇ ਨਾ ਫੇਰ ਚੇਤਾ ਭੁਲਾ ਲੈਣਾ ਵਾ। ਇਹਨੂੰ ਆਵਾਜ਼ ਹੀ ਮਾਰਦਾ ਵਾ। ਦਲਜੀਤ ਪੁੱਤ, ਪੁੱਤ ਇੱਕ ਮਿੰਟ ਆਈ ਜਰਾ।
ਆਈ ਡੈਡੀ ਜੀ। ਹਾਂਜੀ ਡੈਡੀ ਜੀ।
ਪੁੱਤ, ਲੋਕੀ ਤਾਂ ਸਬਜ਼ੀ ਨੂੰ ਤਰਸਦੇ ਆ, ਆ ਕਿੰਨੀਆਂ ਤੋਰੀਆਂ ਲੱਗੀਆਂ ਵਾ ਤੇ ਤੋੜ ਦੇਣੀਆਂ ਸੀ।
ਡੈਡੀ, ਮੈਨੂੰ ਤਾਂ ਪਤਾ ਲੱਗਿਆ, ਮੈਂ ਤੇ ਤੋੜਨ ਹੀ ਆਈ ਸੀ। ਮੰਮੀ ਨੇ ਤੇ ਮੇਰੀ ਇੰਨੀ ਬੇਇੱਜ਼ਤੀ ਕੀਤੀ, ਚਪੇੜ ਮਾਰਨ ਤੱਕ ਗਏ ਆ ਮੈਨੂੰ, ਮੇਰੀ ਫੜ ਕੇ ਤੇ ਬਾਂਹ ਮਰੋੜਤੀ ਆ।
ਮੰਮੀ ਨੇ ਤੇਰੀ ਬੇਇੱਜ਼ਤੀ ਕੀਤੀ?
ਹਾਂਜੀ।
ਕਿਹੜੀ ਗੱਲੋਂ?
ਕਹਿੰਦੇ ਤੋਰੀਆਂ ਨੂੰ ਹੱਥ ਨਹੀਂ ਲਾਉਣਾ ਹੈਗਾ, ਪਾਣੀ ਮੈਂ ਪਾਉਂਦੀ ਆ ਤੇ ਤੋੜਨ ਤੁਸੀਂ ਆ ਜਾਂਦੇ ਜੇ।
ਅੱਛਾ ਅੱਛਾ, ਦੱਸ, ਪਾਣੀ ਪਾਉਂਦੀ ਰਹੀ ਇੱਥੇ, ਲਾਈਆਂ ਮੈਂ, ਸਾਰੇ ਕੰਮ ਮੈਂ ਕੀਤੇ ਆ। ਇਹਨੂੰ ਮੈਂ ਦੰਦਾ ਜਰਾ ਪ੍ਰਸਾਦ ਚੰਗੀ ਤਰ੍ਹਾਂ ਹੀ। ਕੋਈ ਨਾ ਕੋਈ ਨਾ ਗੱਲ ਛੇੜੀ ਰੱਖਦੀ ਐ। ਮੇਰੀ ਗੱਲ ਸੁਣ।
ਨਾ ਕੀ ਗੱਲ ਆ?
ਹੱਥ ਨੂੰ ਮਹਿੰਦੀ ਲਈ ਫਿਰਦੀ ਆ।
ਲਾਉਣੀ ਨੀ?
ਜਿੱਦਾਂ ਤੇਰਾ ਨਵਾਂ ਨਵਾਂ ਵਿਆਹ ਹੋਇਆ ਹੁੰਦਾ ਵਾ।
ਨਾ ਇਹ 'ਚ ਵੀ ਤੰਗੀ ਆ?
ਤੰਗੀ ਨਹੀਂ ਮੈਨੂੰ ਹੈਗੀ।
ਹਾਂ।
ਤੰਗੀ ਤੇਰੇ ਕੰਮਾਂ ਤੋਂ ਆ ਮੈਨੂੰ।
ਕਾਹਦੇ ਕੰਮਾਂ ਤੰਗੀ ਆ? ਤੁਸੀਂ ਮੇਰੇ ਕੋਲ ਰੋਟੀ ਪਾਣੀ ਖਾਂਦੇ ਜੇ, ਮੇਰੇ ਕੰਮਾਂ ਨਾਲ ਕਾਹਦੀ ਤੰਗੀ ਹੋ ਗਈ ਤੁਹਾਨੂੰ?
ਇਹੋ ਤੇ ਗੱਲ ਵਾ, ਤੇਰੇ ਕੋਲ ਖਾਂਦੇ ਨਹੀਂਗੇ। ਤੂੰ ਆਨੀ ਵੀ ਖਾਣ ਵੀ ਨਾ। ਦਲਜੀਤ ਲੱਗੀ ਤੋਰੀਆਂ ਤੋੜਨ ਤੇ ਤੂੰ ਕਿ ਡੱਕਿਆ ਇਹਨੂੰ, ਧੱਕੇ ਨਾਲ ਮਾਰੇ ਇਹਨੂੰ?
ਡੱਕਣਾ ਨੀ, ਉਹ ਪਾਣੀ ਪਾਉਂਦੀ ਰਹੀ ਆ, ਪਾਣੀ ਮੈਂ ਪਾਵਾਂ, ਵੇਲਾਂ ਮੇਰੇ ਕਰਕੇ ਵਧੀਆ ਇਹਨਾਂ ਨੀਆਂ ਲੱਗੀ ਸਮਝ। ਤੇ ਜੇ ਹੁਣ ਤੋਰੀਆਂ ਲੱਗੀਆਂ, ਦਵਾ ਦਾ ਹੱਥ ਪਾ ਕੇ ਲਾਉਣ ਲੱਗੀ, ਕਿਹੜੀ ਗੱਲੋਂ?
ਅੱਛਾ, ਉੱਗ ਵੀ ਆਪੇ ਪਈਆਂ ਸੀ?
ਆਹੋ, ਉੱਗ ਪਈਆਂ।
ਤੋਰੀਆਂ ਲਾਈਆਂ ਮੈਂ ਵਾ, ਪਾਣੀ ਮੈਂ ਪਾਇਆ ਇਹਨੂੰ।
ਪਾਇਆ ਤੁਸੀਂ ਪਾਣੀ ਨਾ, ਤੁਸੀਂ ਘਰ ਰਹਿੰਦੇ ਜੇ ਪਾਣੀ ਪਾਉਣ ਵਾਸਤੇ? ਪਹਿਲਾਂ ਤਾਂ ਮੈਨੂੰ ਇਹ ਦੱਸੋ। ਹਾਂ, ਫੜੀ ਸਕੂਟਰੀ ਉੱਡ ਗਏ, ਫੜੀ ਗੱਡੀ ਉੱਡ ਗਏ, ਕੌਣ ਪਾਣੀ ਪਾਉਂਦਾ ਇਹਨਾਂ ਨੂੰ?
ਅੱਛਾ, ਇਹ ਪਾਣੀ ਪਾਉਣ ਲੱਗ ਜਾਂਦੀਆਂ ਵਾ?
ਹਾਂ, ਪਾਣੀ ਪਾਉਣਾ ਲੱਗਦੇ ਵਾ, ਕਰਨਾ ਪੈਂਦਾ, ਖਾਦਾਂ ਪਾਈਆਂ ਤੁਸੀਂ ਇਹਨਾਂ ਨੂੰ।
ਹੋਰ ਵੀ ਬੜਾ ਕੰਮ ਕਰਨਾ ਪੈਂਦਾ ਉਹਨਾਂ ਉੱਤੇ।
ਗੱਲਾਂ ਕਰਨ ਲੱਗੇ, ਮੇਰੀ ਗੱਲ 'ਚ ਨਾ ਬੋਲਿਆ ਕਰੋ ਬਹੁਤਾ।
ਖਾਦਾਂ ਪਾਈਆਂ ਉੱਤੇ। ਮੇਰੀ ਸਬਜ਼ੀ ਕੋਈ ਨਹੀਂ ਹੱਥ ਨਹੀਂ ਲਾਉਣਾ ਚੰਗਾ ਤੂੰ। ਉਹ ਬਤਾਊਂ ਲੱਗੇ ਨਾ ਬਾਹਰ, ਉਹਨਾਂ ਵੱਲ ਨਹੀਂ ਜਾਣਾ ਤੂੰ। ਜੇ ਚਾਹੀਦੀ ਹੈ ਨਾ ਤੇ ਉੱਥੋਂ ਬਾਜ਼ਾਰੋਂ ਲਿਆ ਕੇ ਤੇ ਬੂਟੇ ਲਾ ਕੇ ਤੇ ਫੇਰ ਸਬਜ਼ੀ ਖਾ ਤੂੰ।
ਮੇਰੀ ਮਰਜ਼ੀ ਹੈ ਮੈਂ ਕਿਹੜੀ ਸਬਜ਼ੀ ਕਿੱਥੋਂ ਲਾਉਣੀ ਆ, ਲੱਗੀ ਸਮਝ? ਪਾਣੀ ਮੈਂ ਵੀ ਪਾਇਆ ਵਾ।
ਪਰ ਤੂੰ ਕਿੱਥੋਂ ਆ ਗਈ ਮਰਜ਼ੀ ਵਾਲੀ ਇੰਨੀ?
ਆਹੋ, ਤੇ ਖਬਰਦਾਰ ਜੇ ਅੱਜ ਤੋਂ ਬਾਅਦ ਉਹਨੇ ਹੱਥ ਲਾਇਆ ਤੇ।
ਹਾਂ, ਜਿਹੜੀਆਂ ਉਂਗਲੀਆਂ ਤਾਂ ਕਰਕੇ ਗੱਲ ਕਰਦੀ ਆ ਨਾ, ਮੈਂ ਤੋੜ ਦੇਣੀਆਂ ਤੇਰੀਆਂ ਮੈਂ।
ਤੋੜ ਦੇਣੀਆਂ ਵਾ, ਹੱਥ ਲਾ ਕੇ ਦੱਸੋ ਭਲਾ, ਤੋੜ ਦੇਣੀਆਂ ਵਾ। ਵਾਧੂ ਗੱਲਾਂ ਕਰਨ ਦੀ ਲੋੜ ਨਹੀਂ ਮੇਰੇ ਨਾਲ, ਜਦੋਂ ਅੱਡ ਬਾਰੇ ਜੇ ਨਾ ਤੇ ਆਪਣੇ ਉਧਰ ਹੀ ਰਿਹਾ ਕਰੋ, ਮੇਰੇ ਨਾਲ ਵਾਧੂ ਸਿਰ ਖਪਾਈ ਨਾ ਕਰਿਆ ਕਰੋ।
ਕਿੱਦਾਂ ਚਿੜਚਿੜ ਕਰਦੀ ਆ ਵੇਖ।
ਬੇਵਜ੍ਹਾ ਆਂਦੇ ਜੇ ਤੁਸੀਂ ਬਸ, ਤੁਹਾਨੂੰ ਕੋਈ ਬਹਾਨਾ ਹੀ ਚਾਹੀਦਾ ਮੇਰੇ ਨਾਲ ਲੜਨ ਵਾਸਤੇ। ਉਹ ਆਉਂਦੇ ਕੰਨ ਭਰ ਦਿੰਦੀ ਤੁਹਾਡੇ, ਮੈਨੂੰ ਤੇ ਇਹ ਨੀ ਸਮਝ ਆਉਂਦੀ। ਅਜੇ ਜੀ ਚੰਗੀ ਬਹੁਤ ਆ ਦਲਜੀਤ ਕੌਰ, ਬਹੁਤ ਚੰਗੀ ਆ, ਦਿਖਣ ਡਈ ਮੈਨੂੰ ਕਿੱਡੀ ਕੁ ਚੰਗੀ ਆ ਉਹ।
ਪਤਾ ਨਹੀਂ ਕੀ ਖਾਂਦੀ ਆ ਤੂੰ।
ਖਾਨੀ ਆ ਮੈਂ।
ਮੇਰਾ ਨਾ ਸ਼ੱਕ ਸਹੀ ਆ, ਇਹਦੇ ਦਿਮਾਗ 'ਚ ਫਰਕ ਪੈ ਗਿਆ ਲੱਗਦਾ। ਪਹਿਲਾਂ ਇੰਨਾ ਨਹੀਂ ਅੱਗੇ ਬੋਲਦੀ ਹੁੰਦੀ ਜਿੰਨਾ ਹੁਣ ਬੋਲਣ ਲੱਗ ਪਈ ਆ। ਹੁਣ ਮੈਂ ਕਰਾਂ ਤਾਂ ਕਰਾਂ ਕੀ, ਇਹਨੇ ਮੇਰੇ ਨਾਲ ਨਹੀਂ ਤੁਰਨਾ।
ਭਰਾ ਇਹਦਾ ਵੀ ਬਾਹਰ ਵਾ। ਸਿਆਰਸੀ ਆ ਇੱਕ ਚ ਬੰਦਾ ਜਿਹਨੂੰ ਸਮਝਾਵੇ ਤੇ। ਵੇਖੋ ਕੀ ਚੁੱਕਣਾ ਦਿੰਦੀ ਇਹਨੂੰ। ਗੱਲ ਮੰਨਦਾ ਕਿ ਨਹੀਂ ਮੰਨਦਾ, ਹੈ ਤੇ ਇਹਦੇ ਵਰਗਾ ਵੀ ਆ ਤਾਂ, ਪਰ ਸਨੀ ਨੂੰ ਕਹਿ ਕੇ ਵੇਖੂੰਗਾ ਜੇ ਗੱਲ ਮੰਨ ਜੇ ਤੇ।
ਦਲਜੀਤ, ਆ ਮੰਮੀ ਨੂੰ ਕੀ ਗੱਲ ਹੋ ਗਈ ਹੁਣ, ਕਾਹਤੋਂ ਬੋਲੀ ਜਾਂਦੇ ਆ?
ਹਾਂਜੀ। ਤੁਹਾਨੂੰ ਪਤਾ ਮੰਮੀ ਦਾ ਰੋਜ਼ ਦਾ ਕੰਮ ਹੀ ਆ, ਜਿੰਨਾ ਤੱਕ ਮੰਮੀ ਲੜ ਨਾ ਲੈਣ ਮੰਮੀ ਨੂੰ ਰੋਟੀ ਹਜਮ ਹੁੰਦੀ ਨਹੀਂ ਆ।
ਯਾਰ ਗੱਲ ਤੇ ਉਹ ਠੀਕ ਵਾ ਤੇਰੀ, ਮੈਂ ਤੇ ਕਹੇਦਾ ਬਾਹਰ ਖਲੋਤਾ, ਮੈਂ ਕੀ ਹੁਣ ਅੱਗੇ ਜਾਵਾਂ ਹਨਾ, ਤੇ ਪਰ ਕੀ ਗੱਲ ਹੋ ਕੀ ਹੋਈ ਪਤਾ ਲੱਗੇ?
ਲੜਾਈ ਕਾਹਤੋਂ?
ਹਾਂ, ਤੋਰੀਆਂ ਤੋਂ?
ਤੋਰੀਆਂ ਤੋਂ। ਮੈਂ ਗਈ ਤੋਰੀਆਂ ਤੋੜਨ, ਮੰਮੀ ਨੇ ਆਣ ਕੇ ਉੱਤੇ ਮੇਰਾ ਹੱਥ ਫੜ ਲਿਆ, ਕਹਿੰਦੇ ਖਬਰਦਾਰ ਜੇ ਤੋਰੀਆਂ ਨੂੰ ਹੱਥ ਲਾਇਆ ਤੇ ਪਾਣੀ ਮੈਂ ਪਾਵਾਂ ਤੇ ਤੋੜਨ ਤੁਸੀਂ ਆ ਜਾਂਦੇ ਜੇ।
ਹਾਂ, ਅੱਛਾ,
ਤੇ ਮੈਨੂੰ ਕਹਿੰਦੇ ਮੈਂ ਚਪੇੜ ਮਾਰਨੀ ਤੇਰੇ ਮੂੰਹ ਤੇ, ਮੇਰੀ ਬਾਂਹ ਮਰੋੜ ਕੇ ਤੇ ਮੈਨੂੰ ਧੱਕਾ ਮਾਰਤਾ।
ਲੈ ਦੱਸ, ਇੱਕ ਸਬਜ਼ੀ ਤੇ ਇੰਨੀ ਗੱਲ ਕਹਿਤੀ ਮਾਤਾ ਨੇ।
ਹੋਰ ਤੇ ਫਿਰ ਮੈਂ ਵੀ ਅੱਗੋਂ ਕਹਿਤਾ, ਮੈਂ ਕਿਹਾ ਹੱਥ ਕਹਿਤਾ ਵੀ ਬੋਲਿਆ ਥੋੜਾ ਹਿਸਾਬ ਨਾਲ ਕਰੋ। ਫਿਰ ਕਹਿੰਦੇ ਤੇਰੀ ਜ਼ਬਾਨ ਬੜੀ ਲੰਬੀ ਹੈ।
ਉਹ ਚੱਲ ਸ਼ਦੈਣੇ, ਉਹ ਚੱਲ ਤੂੰ ਨਾ ਬੋਲਿਆ ਕਰ ਅੱਗੇ। ਉਹ ਤੋਰੀਆਂ ਦੀ ਗੱਲ ਤੈਨੂੰ ਮੈਂ ਸ਼ਹਿਰੋਂ ਲਿਆ ਦਿੰਨਾ।
ਪਰ ਗੁਸ਼ਨ ਨਾ ਕਿੱਡੀ ਵੱਡੀ ਗੱਲ ਕਹਿ ਗਏ ਵੀ ਤੇਰੇ ਚਪੇੜ ਮਾਰਨੀ ਆ।
ਉਹ ਚੱਲ ਕੋਈ ਨਹੀਂ ਯਾਰ, ਹੁਣ ਮੰਮੀ ਦਾ ਤੇ ਦਿਮਾਗ ਖਰਾਬ ਆ।
ਤੇ ਡੈਡੀ ਮੈਨੂੰ ਕਹਿਣ ਡੇ ਵੀ ਤੂੰ ਤੋਰੀਆਂ ਨਹੀਂ ਤੋੜੀਆਂ, ਤੇ ਮੈਂ ਡੈਡੀ ਨੂੰ ਦੱਸਿਆ ਤੇ ਫਿਰ ਡੈਡੀ ਮੰਮੀ ਦੇ ਦੁਆਲੇ ਹੋ ਗਏ ਜਾ ਕੇ।
ਉਹ ਚੱਲ ਤੂੰ ਦੱਸਣਾ ਨਹੀਂ ਐਵੇਂ, ਚੱਲ ਕਪਾਤੀ ਪਿਆ ਨਾ ਤੇ ਛੱਡ ਪਰਾਂ, ਕੋਈ ਨਾ ਤੈਨੂੰ ਮੈਂ ਸ਼ਹਿਰੋਂ ਲਿਆ ਦਿੰਨਾ। ਮੈਂ ਦੱਸ ਕਿਹੜੀ ਸਬਜ਼ੀ ਚਾਹੀਦੀ ਹੈ।
ਰਹਿਣ ਤੋਂ ਮੈਂ ਦਾਲ ਬਣਾ ਲੈਣੀ ਹੁਣ।
ਉਹ ਚੱਲ ਰਹਿਣ ਦੇ ਤੂੰ, ਜੇ ਮਾਤਾ ਨੇ ਪਾਣੀ ਪਾਇਆ ਤਾਂ ਰਹਿਣ ਦੇ, ਆਪੇ ਖਾ ਲੈ ਜਿੰਨੀਆਂ ਖਾਣੀਆਂ।
ਮੈਂ ਨਹੀਂ ਅੱਜ ਤੋਂ ਬਾਅਦ ਛੇੜਦੀ ਕੋਈ ਵੀ ਮੰਮੀ ਦੀ ਬਣਾਈ ਲੱਗੀ ਚੀਜ਼।
ਮਾਤਾ ਦੀ ਵੀ ਹੱਦ ਹੋਈ ਆ ਦੱਸ ਹੈਂ।
ਚੱਲ ਤੁਸੀਂ ਡੈਡੀ ਨੂੰ ਕਹੋ ਵੀ ਰਹਿਣ ਦੋ, ਕੋਈ ਗੱਲ ਨਹੀਂ।
ਚੱਲ ਕੋਈ ਨਹੀਂ, ਮੈਂ ਡੈਡੀ ਨੂੰ ਹੁਣ ਕੀ ਕਹਿਣਾ ਵਾ, ਹਨਾ।
ਚੱਲ ਆਜੋ ਚੱਲੀਏ ਫਿਰ ਅੰਦਰ।
ਚੱਲ ਤੂੰ ਆਉਣਾ ਮੈਂ। ਆਹ ਚੰਗਾ ਕੰਮ ਆ, ਸਬਜ਼ੀਆਂ ਤੋਂ ਲੜਾਈਆਂ ਹੋਣ ਡੈ ਪਈਆਂ ਹੁਣ।
ਦਲਜੀਤ ਦਾ ਡੈਡੀ ਪਤਾ ਨਹੀਂ ਕਿੱਧਰ ਨੂੰ ਚਲ ਗਏ ਆ। ਮੈਂ ਕਹਿਣਾ ਸੀ ਵੀ ਛਾਪੇ ਵੱਢ ਦੋ, ਤੇ ਹੁਣ ਔਂਤਰੀਆਂ ਬਰਸਾਤਾਂ ਦੀਆਂ ਪੈਣ ਡੀਆਂ ਵਾ, ਨਾ ਸਵਾਦ ਨਾਲ ਅੱਗ ਬਲਦੀ ਆ ਤੇ ਨਾ ਸਵਾਦ ਨਾਲ ਰੋਟੀ ਪੱਕਦੀ ਆ। ਸਿਲੰਡਰ ਵੀ ਮੁੱਕਾ ਹੀ ਰਹਿੰਦਾ ਵਾ, ਉਹ ਵੀ 1000 ਦਾ ਵਾ, ਉਹ ਕਿਹੜਾ ਐਡੀ ਛੇਤੀ ਕਿਸੇ ਨੇ ਲੈ ਆਉਣਾ ਵਾ। ਕੀ ਕਰਾਂ ਮੈਂ? ਇਹ ਵੀ ਜਦੋਂ ਬਾਹਰ ਜਾਂਦੇ ਆ ਨਾ, ਸਾਰਾ ਸਾਰਾ ਦਿਨ ਉੱਥੇ ਹੀ ਬਹਿ ਰਹਿੰਦੇ ਆ। ਕਦੀ ਮੈਂ ਪਾਣੀ ਲਾਉਣ ਡਿਆ ਸੀ, ਕਦੀ ਮੈਂ ਕੁਛ ਕਰਨ ਡਿਆ ਸੀਗਾ। ਇੰਨਾ ਨਹੀਂ ਪਤਾ ਪਿਆ ਛਾਪੇ ਵੱਢ ਕੇ ਦਵਾਂ ਤੇ ਰੋਟੀ ਪਾਣੀ ਪਕਾਉਣਾ ਕਿਸੇ ਨੇ। ਵੇਖਾਂ ਭਲਾ ਕਿੱਥੇ ਆਏ। ਆ ਗਏ ਜੇ?
ਆਹੋ, ਆ ਹੀ ਜਾਣਾ ਸੀ।
ਨਹੀਂ, ਇੰਨਾ ਨਹੀਂ ਪਤਾ ਲੱਗਦਾ ਵੀ ਰੋਟੀ ਪਾਣੀ ਪਕਾਉਣਾ ਵਾ, ਹੈਂ? ਚੁੱਪ ਕਰਕੇ ਤੁਰ ਪੈਂਦੇ ਹੁੰਦੇ ਜੇ ਬਾਹਰ ਤੁਸੀਂ, ਤੇ ਛਾਪੇ ਵੱਢ ਕੇ ਦੇਣੇ ਆ।
ਛਾਪੇ ਆ ਵੇਖਾਂ ਕਾਹਦੇ ਨਾਲ ਖੜੇ ਕੀਤੇ।
ਤੇ ਕੀ ਗੱਲ ਹੁਣ ਮੈਂ ਵੱਢਾਂ?
ਤੇ ਆਹ ਵੇਖੋ, 2 ਮਿੰਟ ਲੱਗਦੇ ਇੱਥੋਂ ਭਾਂਡੇ ਕਿਤੇ ਵਿੱਚ ਡਾਹ ਲੈਣੇ ਚੁੱਲ੍ਹੇ ਤੇ।
ਡਾਹ ਲੈਣੇ ਸੀ ਚੁੱਲ੍ਹੇ ਦੇ ਵਿੱਚ। ਤੁਸੀਂ ਕੁਛ ਜ਼ਿਆਦਾ ਨਹੀਂ ਵਿਗੜਦੇ ਜਾਣ ਡੇ?
ਓ ਯਾਰ, ਵਿਗੜਨ ਵਾਲੀ ਕਿਹੜੀ ਗੱਲ ਆ, ਉਹ ਰਾਹ 'ਚ ਨਾ ਰਿੰਕੂ ਮਿਲ ਪਿਆ ਸੀ।
ਅੱਛਾ।
ਤੇ ਉਹ ਕਹਿਣ ਡਿਆ, ਕਹਿੰਦਾ ਮੇਰੀ ਹਰੇ ਮਹੀਂ ਬਿਮਾਰ ਆ ਤੇ ਆਣ ਕੇ ਭਾ ਵੇਖੀ। ਮੈਂ ਇਹਨੂੰ ਕਿ ਡਾਕਟਰ ਨੂੰ ਵਿਖਾ, ਮੈਂ ਕਿਹੜਾ ਡਾਕਟਰ ਵਾਂ।
ਇਹੋ ਤਾਂ ਤੁਹਾਡੀਆਂ ਗੱਲਾਂ ਮਾੜੀਆਂ ਵਾ, ਜਿੱਥੇ ਖਲੋਂਦੇ ਜੇ ਉੱਥੇ ਬਸ ਗੱਲੀਂ ਲੱਗ ਜਾਂਦੇ, ਮੁੜ ਕੇ ਘਰ ਦਾ ਚੇਤਾ ਹੀ ਭੁੱਲ ਜਾਂਦਾ ਤੁਹਾਨੂੰ।
ਮੇਰੀ ਗੱਲ ਸੁਣ, ਬਾਕੀ ਛੱਡ ਗੱਲਾਂ, ਤੇ ਦਲਜੀਤ ਦਾ ਆਇਆ ਫੋਨ?
ਦਲਜੀਤ ਵਿਚਾਰੀ ਦਾ ਕਾਹਦਾ ਫੋਨ ਆਉਣਾ ਵਾ, ਉਹਦੀ ਸੱਸ ਨੇ ਤੇ ਘਰ 'ਚ ਬੜਾ ਕਪੱਤ ਪਾਇਆ ਜੇ।
ਹੈਂ? ਕਿਉਂ?
ਆਂਦੀ ਹੁਣ ਮੁੰਡਾ ਆਇਆ ਵਾ ਤੇ ਮੁੰਡੇ ਨੂੰ ਉਹ ਚੁੱਕਦੀ ਆ, ਉਹ ਚੁੱਕਦੀ ਆ, ਵੀ ਕਿਤੇ ਗੱਲ ਨਹੀਂ ਕਰਨ ਵਾਲੀ।
ਆਹੋ। ਅੱਛਾ।
ਤੇ ਦਲਜੀਤ ਕਹਿਣ ਡਈ ਸੀ, ਮੰਮੀ ਮੈਨੂੰ ਡਰ ਬੜਾ ਲੱਗਦਾ ਕਿਤੇ ਭਰਾਵਾਂ ਭਰਾਵਾਂ ਨੂੰ ਲੜਾਈ ਨਾ ਦਵੇ।
ਉਹ ਮੇਰੀ ਗੱਲ ਸੁਣ ਲਾ, ਜੇ ਉਹਨੇ ਜਨਾਨੀ ਨੇ ਤਾਣ ਲਿਆ ਨਾ ਵੀ ਮੈਂ ਕਪੱਤ ਕਰਾਉਣਾ ਵਾ, ਤੇ ਉਹਨੇ ਕਰਾ ਕੇ ਹੀ ਸਾਹ ਲੈਣਾ, ਤੈਨੂੰ ਮੈਂ ਦੱਸਾਂ ਗੱਲ। ਇਹ ਤੇ ਹੁਣ ਗਾੜੀ ਉਹਨਾਂ ਦੀ ਸਮਝ ਆ ਬੱਚਿਆਂ ਦੀ, ਜੇ ਤੇ ਸਮਝ ਜਾਣਗੇ ਤੇ ਦੋਵੇਂ ਭਰਾ ਚੰਗੇ ਰਹਿਣਗੇ, ਨਹੀਂ ਤੇ ਇੱਕ ਵਾਰੀ ਕਪੱਤ ਉਹਨਾਂ ਦਾ ਹੋ ਗਿਆ ਨਾ, ਇਹ ਮੁੜ ਕੇ ਸਾਰੀ ਜ਼ਿੰਦਗੀ ਉਹ ਗੱਲ ਨਹੀਂ ਬਣਦੀ ਹੁੰਦੀ ਮੁੜ ਕੇ।
ਉਹਦਾ ਇਰਾਦਾ ਪਤਾ ਕੀ ਆ ਵੀ ਇੱਕ ਤੇ ਗਿਆ ਵਿਆਹ, ਭਰਾ ਨੇ ਰਿਸ਼ਤਾ ਕਰਾਤਾ ਤੇ ਮੇਰੀ ਮਰਜ਼ੀ ਨਾਲ ਨਹੀਂ ਹੋਇਆ, ਤੇ ਨਿੱਕਾ ਮੁੰਡਾ ਜਿਹੜਾ ਮੈਂ ਆਪਣੀ ਮਰਜ਼ੀ ਨਾਲ ਵਿਆਹੂੰਗੀ ਤੇ ਆਪਣੇ ਹੱਥ ਵਿੱਚ ਰੱਖੂੰਗੀ।
ਪਰ ਨਾ ਬੜੀ ਮਾੜੀ ਗੱਲ ਵਾ, ਮਾਂ ਨੂੰ ਮਾਂ ਵਾ, ਉਹਨੂੰ ਇਸ ਤਰ੍ਹਾਂ ਵਿਤਕਰੇ ਨਹੀਂ ਪਾਉਣੇ ਚਾਹੀਦੇ ਹੈ।
ਪਰ ਪਤਾ ਨਹੀਂ ਕੀ ਗੱਲ ਵਾ, ਪਤਾ ਨਹੀਂ ਦਿਮਾਗ ਕਿੱਦਾਂ ਦਾ ਉਹਦਾ।
ਮੈਨੂੰ ਇਹ ਨਹੀਂ ਸਮਝ ਆਉਂਦਾ ਵੀ ਸਾਡੀ ਦਲਜੀਤ ਦੇ ਉਹਦਾ ਕੀ ਚੁੱਕਿਆ ਵਾ।
ਦਲਜੀਤ ਗਰੀਬ ਘਰ ਦੀ ਆ, ਮਾੜੇ ਘਰ ਦੀ ਆ, ਤਾਂ ਕਰਕੇ। ਚੰਗੇ ਘਰ ਦੀ ਹੁੰਦੀ ਤੇ ਮਗਰੋਂ ਡਰ ਹੁੰਦਾ ਕਿਸੇ ਦਾ, ਤਾਂ ਕਰਕੇ ਉਹਨੂੰ ਨਹੀਂ ਜਾਣਦੀ ਕੁਛ ਵੀ।
ਜੀਵਨ, ਗੱਲਾਂ ਤੇ ਸਾਨੂੰ ਵੀ ਬੜੀਆਂ ਆਉਂਦੀਆਂ ਵਾ, ਸਿਰਫ ਆਪਣੀ ਧੀ ਭੈਣ ਕਰਕੇ ਜ਼ਬਾਨ ਅੰਦਰ ਰੱਖੀ ਦੀ ਆ ਵੀ ਚੱਲ ਕੋਈ ਗੱਲ ਨਹੀਂ, ਸਮਾਂ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਠਾਹ ਨਿਕਲ ਦੇਵਦਾ ਹੀ ਆ ਤੇ ਕੋਈ ਗੱਲ ਨਹੀਂ ਗੀ। ਨਹੀਂ ਤੇ ਸਾਨੂੰ ਵੀ ਸਾਰੀਆਂ ਮੁਲਕ ਦੀਆਂ ਗੱਲਾਂ ਆਉਂਦੀਆਂ ਵਾ, ਠੀਕ ਨਹੀਂ? ਤੇ ਬੋਲੀ ਦਾ ਤਾਂ ਹੀ ਨਹੀਂ ਕਿਤੇ ਜਾ ਕੇ ਵੀ ਜੇ ਬੋਲਾਂਗੇ ਤੇ ਆਪਣੇ ਧੀ ਪੁੱਤ ਦੀ ਜਿਹੜੀ ਇੱਜ਼ਤ ਘਟਦੀ ਆ।
ਚੱਲ ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਪੁੱਤ ਚੱਲ ਉਰੇ ਪਰੇ ਹੋ ਕੇ ਟਾਈਮ ਕੱਢ ਲਈਦਾ ਹੁੰਦਾ ਵਾ, ਤੇ ਆਂਦੀ ਮੰਮੀ ਅਸੀਂ ਤੇ ਉਰੇ ਪਰੇ ਹੋ ਕੇ ਕੱਢ ਲਾਂਗੇ, ਤੇ ਜੇ ਭਰਾ ਭਰਾ ਹੀ ਲੜ ਪਏ ਤੇ ਅਸੀਂ ਕੀ ਕਰਾਂਗੇ ਫਿਰ? ਆਂਦੀ ਸੈਰਸ ਵੀ ਹੁਣ ਮੰਮੀ ਦੀਆਂ ਗੱਲਾਂ ਚ ਆਉਣ ਡਿਆ ਪਿਆ ਵਾ।
ਗੱਲ ਤੇ ਉਹੋ ਤੇ ਗੱਲ ਵਾ ਨਾ, ਇਹ ਤੇ ਉਹਨੂੰ ਸਮਝ ਚਾਹੀਦੀ ਨਾ ਵੀ ਜੇ ਉਹ ਬਾਹਰੋਂ ਆਇਆ ਵਾ ਤੇ ਮੈਂ ਨਾ ਉਹਨੂੰ ਪੱਟੀਆਂ ਪੜਾਵਾਂ ਹੈਂ।
ਵੇਖ ਲਓ ਕਿੰਨਾ ਪਿਆਰ ਸੀ ਦੋਵਾਂ ਭਰਾਵਾਂ ਦਾ, ਹੈਂ, ਤੇ ਉਹ ਵੀ ਆਂਦੀ ਵੀ ਪਿੱਛੇ ਪਿੱਛੇ ਰਹਿਣ ਡਿਆ ਪਿਆ ਵਾ।
ਉਹੋ ਤੇ ਗੱਲ ਵਾ। ਮੇਰੀ ਗੱਲ ਸੁਣ ਲਾ, ਦਲਜੀਤ ਤੇ ਮਾੜੇ ਪਤਲੇ ਸਾਰੇ ਟੱਬਰ ਦੇ ਫੁਲਕੇ ਲਾਈ ਜਾਣ, ਜਿੱਦਣ ਉਹ ਵਿਆਹ ਗਿਆ ਨਾ, ਉਹਨੇ ਵੇਖੀ ਕਿਤਨਾ ਡਾਂਗ ਭਰਾਉਣੀ ਸਾਰੇ ਟੱਬਰ ਨੂੰ। ਕਿਸੇ ਦਾ ਕੋਈ ਪਤਾ, ਕਿਸੇ ਦਾ ਕੋਈ ਪਤਾ ਹੁੰਦਾ ਕਿ ਇਹਨੇ ਕਿਸ ਤਰ੍ਹਾਂ ਦਾ ਆਉਣਾ ਵਾ, ਹੈਂ?
ਚੱਲ ਚੰਗਾ ਸਗੋਂ ਅਕਲ ਵੀ ਫੇਰ ਹੀ ਆਉਣੀ ਇਹੋ ਜਿਹੀ ਜਨਾਨੀ ਨੂੰ। ਆਹੋ
ਪੰਜੇ ਉਂਗਲਾਂ ਬਰਾਬਰ ਨਹੀਂ ਗੀਆਂ ਹੁੰਦੀਆਂ, ਠੀਕ ਆ? ਸਮੇਂ ਦਾ ਕੋਈ ਪਤਾ ਨਹੀਂ ਹੁੰਦਾ। ਹੁਣ ਤੇ ਬੜੀ ਚਾਦਰ ਬਣੀ ਆ ਨਾ ਉਹ, ਤੇ ਵੇਖੀ ਮੁੜ ਕੇ ਐ ਕੰਨ 'ਚ ਪਾਈ ਰੜਕਣੀ ਨਹੀਂ ਮੁੜ ਕੇ।
ਚੱਲ ਛੱਡੋ, ਦਫਾ ਕਰੋ, ਇੱਧਰ ਆਓ, ਛਾਪੇ ਵੱਢ ਕੇ ਦੋ, ਮੈਂ ਰੋਟੀਆਂ ਪਕਾਵਾਂ।
ਚੱਲ ਛੱਡ ਪਰੇ, ਚੱਲ ਆ ਯਾਰ।